ਸੋ ਜਿਸ ਤਰ੍ਹਾਂ ਦੇ ਨਾਲ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਕਿ ਹੈਗੀਆਂ ਨੇ ਅ, ਅੱਜ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਨੇ, ਉਹਨਾਂ ਵਿੱਚੋਂ ਹੀ ਇੱਕ ਹੈਗੇ ਨੇ ਬਾਕਰਪੁਰਾ ਸਤਿੰਦਰ ਸਾਈ ਜੀ। ਸਾਈ ਜੀ, ਅੱਜ ਬੇਹੱਦ ਔਖੀ ਘੜੀ ਹੈਗੀ, ਪੰਜਾਬ ਦਾ ਇੱਕ ਨੌਜਵਾਨ ਅ, ਗੱਭਰੂ ਜਵਾਨ ਪੁੱਤ ਜਿਹੜਾ ਕਿ ਇਸ ਦੁਨੀਆ ਤੋਂ ਰੁਖਸਤ ਹੋਇਆ, ਕੀ ਕਹਿਣਾ?
ਬਹੁਤ ਵੱਡਾ ਘਾਟਾ ਜਿਹੜਾ ਹੈ ਸਾਡੀ ਮਾਂ ਬੋਲੀ ਪੰਜਾਬੀ ਨੂੰ, ਪੰਜਾਬੀਅਤ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਦੁੱਖ ਹੈ ਇਹ। ਇਹ ਤੁਸੀਂ ਕਮਾਈ ਦੇਖਦੇ ਹੋ, ਦੁਨੀਆ ਦੇ ਕੋਲ ਪੈਸਾ ਬਹੁਤ ਹੋ ਸਕਦਾ ਹੈ, ਜ਼ਮੀਨ ਬਹੁਤ ਹੋ ਸਕਦੀ ਹੈ, ਪਰ ਜਿਹੜੀ ਇਹ ਕਮਾਈ ਹੈ ਨਾ, ਇਹ ਵਿਰਲੇ ਵਿਰਲਿਆਂ ਦੇ ਹਿੱਸੇ ਆਉਂਦੀ ਹੈ। ਉਹ ਮਾਂ ਧੰਨਤਾ ਦੇ ਯੋਗ ਹੈ, ਉਹ ਪਰਿਵਾਰ ਧੰਨਤਾ ਦੇ ਯੋਗ ਹੈ, ਜਿਨ੍ਹਾਂ ਨੇ ਇੱਕ ਐਦਾਂ ਦੇ ਸ਼ੇਰ ਨੂੰ, ਬੱਬਰ ਸ਼ੇਰ ਨੂੰ ਜਨਮ ਦਿੱਤਾ ਔਰ ਜਿਹਦੀ ਆਵਾਜ਼ ਲੱਖਾਂ ਕਰੋੜਾਂ ਦਿਲਾਂ ਨੂੰ ਛੂਹ ਕੇ ਜਾਂਦੀ ਹੈ, ਜਿਹਨੇ ਮਾਂ ਬੋਲੀ ਪੰਜਾਬੀ ਦੀ ਬਹੁਤ ਸੇਵਾ ਕੀਤੀ ਹੈ। ਜਿਵੇਂ ਮੈਂ ਕਹਿ ਕੇ ਹਟਿਆ ਕਿ ਮਾਂ ਬੋਲੀ ਜਦ ਵੀ ਕਿਸੇ ਹੀਰੇ ਨੂੰ ਢੂੰਡੇਗੀ, ਮਾਂ ਬੋਲੀ ਜਦ ਵੀ ਕਿਸੇ ਹੀਰੇ ਨੂੰ ਢੂੰਡੇਗੀ, ਰਾਜਵੀਰ ਜਵੰਦੇ ਦੀ ਆਵਾਜ਼ ਲੱਖਾਂ ਦਿਲਾਂ ਵਿੱਚ ਗੂੰਜੇਗੀ।
ਜਿਸ ਤਰ੍ਹਾਂ ਦੇ ਨਾਲ ਵਾਕਈ ਇੱਕ ਅਨਮੋਲ ਪੰਜਾਬ ਦਾ ਹੀਰਾ ਸੀਗਾ, ਜਿਸ ਦੇ ਵੱਲੋਂ ਆਪਣੀ ਬੁਲੰਦ ਆਵਾਜ਼ ਦੇ ਜ਼ਰੀਏ ਲੋਕ ਗ- ਜਿਹੜੀ ਕਿ ਹੈਗੀ ਹੈ ਗਾਇਕੀ ਕੀਤੀ ਕਿ ਆਪਣੀ ਆਵਾਜ਼ ਦੇ ਜ਼ਰੀਏ ਜੋ ਹੈ ਅ, ਕਹਿ ਸਕਦੇ ਹਾਂ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਬੋਲੀ, ਪੰਜਾਬੀ ਦੀ ਜਿਹੜੀ ਕਿ ਮਾਂ ਬੋਲੀ ਹੈਗੀ ਹੈ, ਅ, ਉਸ ਦਾ ਮਾਣ ਵਧਾਇਆ ਗਿਆ। ਅ, ਸੋ ਹੋਰ ਵੀ ਜਿਹੜੀਆਂ ਕਿ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ, ਨਾ ਸਿਰਫ ਅ, ਸਗੋਂ ਪੰਜਾਬੀ ਸਗੋਂ ਵੱਖ-ਵੱਖ ਜਿਹੜੇ ਕਿ ਕਮਿਊਨਿਟੀ ਦੇ ਲੋਕ ਹੈਗੇ ਨੇ, ਉਹ ਵੀ ਅੱਜ ਰਾਜਵੀਰ ਅ, ਜਵੰਦਾ ਨੂੰ ਜਿਹੜਾ ਕੀ ਹੈ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਅ, ਪਹੁੰਚੇ ਹੋਏ, ਜਿਹੜੇ ਕਿ ਤੁਸੀਂ ਦੇਖ ਸਕਦੇ ਹੈਗੇ ਨੇ। ਇਸ ਤੋਂ ਇਲਾਵਾ ਆਪਾਂ ਅ, ਜੇਕਰ ਆਪਾਂ ਜ਼ਿਕਰ ਕਰੀਏ ਤਾਂ ਰਾਜਵੀਰ ਜਵੰਦਾ ਦੇ ਜਿਹੜਾ ਕਿ ਅ, ਪਿੰਡ ਹੈਗਾ ਆ ਪੋਨਾ, ਉਸ ਦੇ ਵਿੱਚ ਅ, ਰਾਜਵੀਰ ਜਵੰਦਾ ਦੀ ਯਾਦਗਾਰ ਬਣਾਉਣ ਦਾ ਵੀ ਅ, ਜਿਹੜਾ ਕਿ ਐਲਾਨ ਕੀਤਾ ਗਿਆ। ਯਾਦਗਾਰੀ ਗੇਟ ਬਣਾਇਆ ਜਾਵੇਗਾ, ਸਟੇਡੀਅਮ ਵੀ ਬਣਾਉਣ ਦੀ ਜਿਹੜੀ ਕਿ ਗੱਲ ਜ਼ਰੂਰ ਆਖੀ ਗਈ ਹੈ। ਇਸ ਤੋਂ ਇਲਾਵਾ ਅ, ਪੂਰਾ ਜਿਹੜਾ ਕਿ ਇੱਥੇ ਜਿਹੜਾ ਕਿ ਕਹਿ ਸਕਦੇ ਹਾਂ ਕਿ ਅ, ਵੱਡਾ ਜਿਹੜਾ ਕਿ ਇੱਕ ਖੇਤ ਹੈਗਾ, ਉਸ ਨੂੰ ਸਾਫ਼ ਕਰਕੇ ਇੱਥੇ ਅ, ਪ੍ਰਬੰਧ ਕੀਤਾ ਗਿਆ ਸੀ ਸਮਾਗਮ ਦਾ, ਭੋਗ ਸਮਾਗਮ ਦਾ, ਅਤੇ ਉਸ ਭੋਗ ਸਮਾਗਮ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਵੱਡਾ ਜਿਹੜਾ ਕਿ ਇਕੱਠ ਇੱਥੇ ਅ, ਹੋਇਆ। ਅ, ਪੰਜਾਬ ਭਰ ਤੋਂ ਹੀ ਜਿਹੜੇ ਕਿ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਰਾਜਵੀਰ ਜਵੰਦਾ ਦੇ ਚਾਹਣ ਵਾਲੇ ਅ, ਇੱਥੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਅ, ਪੰਜਾਬ ਦੇ ਇਸ ਗੱਭਰੂ, ਪੰਜਾਬ ਦੇ ਅਨਮੋਲ ਰਤਨ ਅਤੇ ਪੰਜਾਬੀ ਮਾਂ ਬੋਲੀ ਦੇ ਜਿਹੜਾ ਕਿ ਕਹਿ ਸਕਦੇ ਹਾਂ ਕਿ ਅ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਵਾਜ਼ ਪਹੁੰਚਾਉਣ ਵਾਲੇ ਰਾਜਵੀਰ ਜਵੰਦਾ ਨੂੰ ਉਹਨਾਂ ਦੇ ਸ਼ਰਧਾਂਜਲੀ ਦਿੱਤੀ ਗਈ ਹੈਗੀ ਹੈ।
ਔਰ ਉਹਦਾ ਜਿੱਡਾ ਦੁੱਖ ਮਾਂ ਲਈ, ਬੱਚਿਆਂ ਲਈ, ਉਹਦੇ ਹਮਸਫਰ ਲਈ ਉਹ ਤਾਂ ਹੈ, ਇਹਦਾ ਦੁੱਖ ਸਾਰੇ ਪੰਜਾਬੀ ਜਿੱਥੇ ਵੀ ਵਸਦੇ ਉਹਨਾਂ ਨੂੰ ਸਾਰਿਆਂ ਨੂੰ ਕਰੋੜਾਂ ਅਰਦਾਸਾਂ ਲੋਕਾਂ ਨੇ ਉਹਦੀ ਜ਼ਿੰਦਗੀ ਲਈ ਕੀਤੀਆਂ, ਪ੍ਰਮਾਤਮਾ ਨੇ ਪਤਾ ਨਹੀਂ ਕਿਉਂ ਨਹੀਂ ਮਨਜ਼ੂਰ ਕੀਤੀ। ਔਰ ਇਸ ਤੋਂ ਇਲਾਵਾ ਅੱਜ ਵੀ ਜਿਵੇਂ ਸਾਰਾ ਭਾਈਚਾਰਾ ਪਹਿਲੀ ਵਾਰ ਐਡੀ ਜਿਹੜੀ ਸਾਰੀ ਇੰਡਸਟਰੀ ਕਲਾਕਾਰਾਂ ਦੀ ਉਹਦੇ ਨਾਲ ਆ ਕੇ ਖੜੀ ਹੈ, ਪੰਜਾਬ ਦੇ ਲੋਕ ਖੜੇ ਹੈ। ਔਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਆ ਕੇ ਵੀ ਗਏ ਸਨ ਔਰ ਉਹਨਾਂ ਦੀ ਯਾਦ ਵਿੱਚ ਜਿਵੇਂ ਸਟੇਡੀਅਮ ਦੀ ਗੱਲ ਕੀਤੀ ਗਈ ਹੈ ਔਰ ਹੋਰ ਵੀ ਜੋ ਪਿੰਡ ਦੀਆਂ ਮੰਗਾਂ ਜਿਵੇਂ ਜਿਵੇਂ ਦੱਸਦੇ ਰਹਿਣਗੇ, ਉਸ ਤਰ੍ਹਾਂ ਅਸੀਂ ਪੰਜਾਬ ਸਰਕਾਰ ਵੱਲੋਂ ਪੂਰੀਆਂ ਕਰਾਂਗੇ।
ਸਰ, ਇੱਕ ਯਾਦਗਾਰ ਦਾ ਵੀ ਕਿਹਾ ਗਿਆ ਹੈ ਕਿ ਐਲਾਨ ਕੀਤਾ, ਇੱਕ ਸਟੇਡੀਅਮ ਦੀ ਗੱਲ ਕੀਤੀ ਹੈ।
ਵਾਹਿਗੁਰੂ ਜੀ ਕਾ ਸਟੇਡੀਅਮ ਹੈ ਜੀ।
ਹਾਂਜੀ ਹਾਂਜੀ ਸਰ, ਲੱਗਦਾ ਹੈ ਸਰ ਨੌਕਰੀ ਦਾ।
ਸੋ ਜਿਸ ਤਰ੍ਹਾਂ ਦੇ ਨਾਲ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ, ਮੈਮ ਕੀ ਕਹਿਣਾ ਚਾਹੋਗੇ, ਉਹ ਆਪਣੇ ਅ, ਨੌਜਵਾਨ ਵੀਰ ਦੀ ਇਸ ਤਰ੍ਹਾਂ ਨਾਲ ਰੁਖਸਤੀ ਹੋਈ ਹੈਗੀ ਹੈ ਇਸ ਜਹਾਨ ਨੂੰ?
ਹਾਂਜੀ, ਬਸ ਬਹੁਤ ਮਾੜਾ ਹੀ ਹੋਇਆ ਜੀ, ਇਹ ਕਵਾਂਗੇ ਬਹੁਤ ਜ਼ਿਆਦਾ ਮਾੜਾ ਹੋਇਆ, ਐਦੂ ਮਾੜਾ ਹੋ ਨਹੀਂ ਸਕਦਾ ਕੁਛ।
ਹੂੰ ਸੋ ਛੋਟੇ ਛੋਟੇ ਬੱਚਿਆਂ ਨੇ ਅੱਜ ਉਹਦੀ ਧੀ ਦੇ ਦੋ ਜੋ ਬੋਲ ਨੇ ਕਿ ਆਪਣੇ ਪਿਓ ਦੇ ਸੁਪਨੇ ਪੂਰੇ ਕਰਾਂਗੇ।
ਧੀਆਂ ਨੂੰ ਹਮੇਸ਼ਾ ਪਿਓ ਦੀ ਲੋੜ ਹੁੰਦੀ ਹੈ, ਸਦੀਆਂ ਤੱਕ ਪਿਓ ਦੀ ਲੋੜ ਹੁੰਦੀ ਹੈ, ਪਰ ਉਹ ਨਿੱਕੀ ਜਿਹੀ ਬੱਚੀ ਅੱਜ ਪਿਓ ਦੇ ਸਹਾਰੇ ਤੋਂ ਬੇਸਹਾਰਾ ਹੋ ਗਈ, ਐਦੂ ਵੱਧ ਮਾੜਾ ਕੀ ਹੋ ਸਕਦਾ।
ਹੂੰ ਹੂੰ ਬਾਕੀ ਇਹ ਤੇ ਜਿਵੇਂ ਕਿ ਅ, ਅ, ਇਹ ਕਹਿ ਸਕਦੇ ਹਾਂ ਕਿ ਜੋ ਭਾਣਾ ਅਚਾਨਕ ਵਾਪਰਿਆ ਹੈਗਾ, ਪਰ ਉਸ ਧੀ ਨੇ ਆਪਣੇ ਪਿਓ ਨੂੰ ਆਖਰੀ ਟਾਈਮ ਟਾਈਮ ਦਾ ਜੋ ਸੰਸਕਾਰ ਹੋ ਕਿ ਪਿਪਾ ਉੱਠ ਜਾਓ। ਦੇਖੋ ਕਿੰਨਾ ਅ, ਸਬਰ ਸੀਗਾ ਉਸ ਦੇ ਵਿੱਚ, ਕਿੰਨਾ ਅ, ਕਹਿ ਸਕਦੇ ਹਾਂ ਕਿ ਅ, ਉਸ ਦੇ ਵਿੱਚ ਸੀਗਾ।
ਹਾਂਜੀ, ਹਜੇ ਉਹ ਬੱਚੀ ਹੈ, ਜਿਵੇਂ ਜਿਵੇਂ ਉਹ ਵੱਡੀ ਹੋਊਗੀ ਉਹਨੂੰ ਬਹੁਤ ਜ਼ਿਆਦਾ ਮਹਿਸੂਸ ਹੋਣਾ, ਬਹੁਤ ਜ਼ਿਆਦਾ ਘਾਟ ਸਦਾ ਹੀ ਰੜਕਦੀ ਰਹਿਣੀ ਹੈ, ਕਿਉਂਕਿ ਪਿਓਾਂ ਦੇ ਸਹਾਰੇ ਜੇ ਸਾਰੇ ਸਾਰੀ ਉਮਰ ਹੀ ਮਾਪਿਆਂ ਦੀ ਲੋੜ ਹੁੰਦੀ ਹੈ।
ਹੂੰ ਹੂੰ ਸੋ ਕਦੀ ਮੁਲਾਕਾਤ ਹੋਈ ਤੁਹਾਡੀ ਰਾਜਵੀਰ ਜਵੰਦਾ ਨਾਲ?
ਨਹੀਂ, ਮੈਂ ਕਦੇ ਮਿਲੀ ਨਹੀਂ ਸੀ ਵੀਰ ਨੂੰ, ਬਸ ਅਸੀਂ ਇੱਕ ਥਾਂ ਤੇ ਪ੍ਰੋਗਰਾਮ ਸੀਗਾ, ਉਹ ਆਏ ਆ ਰਹੇ ਸੀ ਸਟੇਜ ਤੋਂ, ਮੈਂ ਜਾ ਰਹੀ ਸੀ, ਬਸ ਉੱਥੇ ਥੋੜਾ ਜਿਹਾ ਸਾਡਾ ਮੇਲ ਹੋਇਆ।
ਹੂੰ ਹੂੰ ਤੇ ਕਦੇ ਇੰਟਰੈਕਟ ਨਹੀਂ ਹੋਇਆ ਜੀ।
ਹਾਂਜੀ, ਵੈਸੇ ਗਾਣੇ ਵੀਰ ਦੇ ਮੈਂ ਸੁਣਦੀ ਰਹਿੰਦੀ ਸੀ।
ਹੂੰ ਬਾਕੀ ਜੋ ਪੰਜਾਬ ਦੇ ਵਿੱਚ ਅੱਜ ਇਹ ਬੇਹੱਦ ਅ- ਆਗਾ ਦਿਨ ਕਹਿ ਸਕਦੇ ਹਾਂ, ਜਦੋਂ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣ ਵਾਲੇ ਇੱਥੇ ਲਗਾਤਾਰ ਪਹੁੰਚ ਰਹੇ ਹੈਗੇ ਨੇ।
ਹਾਂਜੀ।
ਸੋ ਹੋਰ ਵੀ ਜਿਹੜੇ ਕਿ ਅ, ਇੱਥੇ ਕਹਿ ਸਕਦੇ ਹੈਗੇ ਕਿ ਰਾਜਵੀਰ ਜਵੰਦਾ ਦੇ ਚਾਹਣ ਵਾਲੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਜ਼ਰੂਰ ਰਾਬਤਾ ਕਰਾਂਗੇ, ਰਾਜਵੀਰ ਜਵੰਦਾ ਦੀਆਂ ਵਡਮੁੱਲੀਆਂ ਯਾਦਾਂ ਦੇ ਬਾਰੇ ਜ਼ਰੂਰ ਜ਼ਿਕਰ ਕਰਾਂਗੇ। ਅ, ਸੋ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਵੱਖ-ਵੱਖ ਨਾਮਵਰ ਸ਼ਖਸੀਅਤਾਂ ਇੱਥੇ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਹੀਆਂ ਨੇ। ਦੇ ਨਾਮ।
ਹਾਂਜੀ, ਬਹੁਤ ਦੁੱਖ ਵਾਲੀ ਗੱਲ ਹੈ ਜੀ। ਇਸ ਹੁਣ ਤਾਂ ਇਸ ਤਰ੍ਹਾਂ ਲੱਗਦਾ ਕਿ ਲਫ਼ਜ਼ ਹੀ ਖਤਮ ਹੋ ਚੁੱਕੇ ਹੈ, ਕੁਝ ਬੋਲੇ ਨਹੀਂ ਜਾ ਰਿਹਾ, ਪਰ ਬਹੁਤ ਦੁੱਖ ਦੀ ਘੜੀ ਹੈ।
ਹੂੰ ਹੂੰ ਹੂੰ
ਵਾਹਿਗੁਰੂ ਅੱਗੇ ਇਹੋ ਅਰਦਾਸ ਹੈ ਕਿ ਮਾਲਕ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਹੂੰ ਸੋ ਬਾਕੀ ਉਹ ਬੁਲੰਦ ਆਵਾਜ਼ ਬੇਸ਼ੱਕ ਅੱਜ ਵਿੱਚ ਸਾਡੇ ਵਿਚਕਾਰ ਨਹੀਂ, ਪਰ ਹਮੇਸ਼ਾ ਅਮਰ ਹੋ ਚੁੱਕੀ ਹੈ ਜੋ ਰਾਜਵੀਰ ਜਵੰਦਾ ਦੇ ਬੋਲ।
ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਬਾਈ ਜੀ, ਅਚਾਨਕ ਸਾਥੀ ਕਲਾਕਾਰ ਦਾ ਇਸ ਤਰ੍ਹਾਂ ਦੇ ਨਾਲ ਰੁਖਸਤ ਹੋ ਜਾਣਾ।
ਬਹੁਤ ਔਖਾ, ਕਿਉਂਕਿ बड़े गौर से सुन रहा था ज़माना, बड़े गौर से सुन रहा था ज़माना, तुम ही सोगे दास्तां कहते कहते।
ਹੂੰ ਹੂੰ
ਤੇ ਪਤਾ ਨਹੀਂ ਪਰਮਾਤਮਾ ਨੇ ਐਡੀ ਕਾਹਲੀ ਕਿਉਂ ਕੀਤੀ। ਮੈਂ ਹਮੇਸ਼ਾ ਇਹ ਗੱਲ ਉਹ ਤੋਂ ਬਾਅਦ ਕਹਿੰਦਾ ਹੁੰਦਾ ਸੀ ਕਿ ਰਾਜਵੀਰ ਨੂੰ ਪਰਮਾਤਮਾ ਨੇ ਬਹੁਤ ਵੱਡਾ ਨਾਂ ਦਿੱਤਾ, ਬਹੁਤ ਅੱਛਾ ਪਰਿਵਾਰ ਦਿੱਤਾ, ਬੜਾ ਗਾਇਕੀ 'ਚ ਬੜਾ ਵੱਡਾ ਰੁਤਬਾ ਦਿੱਤਾ, ਕੱਦ ਕਾਠ ਬੜਾ ਲੰਬਾ ਦਿੱਤਾ, ਪਰ ਉਮਰ ਲਿਖਣ ਲੱਗਿਆ ਪਤਾ ਨਹੀਂ ਕਿਉਂ ਕੰਜੂਸੀ ਕਰ ਗਿਆ ਤੇ ਐਡੀ ਜਲਦੀ ਉਹਨੂੰ ਜਾਣਾ ਪੈ ਗਿਆ।
ਹੂੰ ਹੂੰ
ਤੇ ਪਰਿਵਾਰ ਦੇ ਲਈ ਸਾਡੇ ਸਾਡੇ ਬਹੁਤ ਵੱਡਾ ਘਾਟਾ, ਕਿਉਂਕਿ ਕਿਸੇ 'ਚ ਇੰਨਾ ਵੀ ਹੌਸਲਾ ਨਹੀਂ ਕਿ ਕਿਸੇ ਨੂੰ ਦੂਜੇ ਨੂੰ ਬੰਦਾ ਕਹਿ ਸਕੇ ਵੀ ਹੌਸਲਾ ਰੱਖ। ਜਦੋਂ
ਬਾਕੀ ਜਦੋਂ ਇਹ ਸਮਾਂ ਹੁੰਦਾ ਤਾਂ ਅਲਫਾਜ਼ ਖਤਮ ਹੋ ਜਾਂਦੇ, ਪਰਿਵਾਰ ਨੂੰ ਹਮਦਰਦੀ ਕਿਹਨਾਂ ਸ਼ਬਦਾਂ ਦਈਏ ਜਿਨ੍ਹਾਂ ਦਾ ਇੱਕ ਅ, ਕਹਿ ਸਕਦੇ ਕਿ ਮਾਂ ਦਾ ਸਹਾਰਾ।
ਕਿਉਂਕਿ ਮੈਂ ਪੰਦਰਾਂ ਤਰੀਕ ਨੂੰ ਵੀ ਆਇਆ, ਸੋਲਾਂ ਨੂੰ ਵੀ ਆਇਆ, ਮੈਂ ਉਹਨੂੰ ਕੰਧਾ ਵੀ ਦਿੱਤਾ, ਮੈਂ ਅਗਨ ਭੇਂਟ ਵੀ ਕਰਵਾਇਆ। ਜਦੋਂ ਅਸੀਂ ਪੰਦਰਾਂ ਨੂੰ ਆਏ, ਮਾਤਾ ਜੀ ਕੋਲ ਬੈਠੇ ਤੇ ਮਾਤਾ ਜੀ ਕਹਿੰਦੇ, ਸੁੱਖੀ ਪੁੱਤ, ਮੇਰਾ ਹੌਸਲਾ ਟੁੱਟ ਗਿਆ, ਮੈਂ ਟੁੱਟ ਗਈ ਹਾਂ, ਮੇਰੇ ਅੱਖਾਂ ਦੇ ਹੰਝੂ ਵੀ ਸੁੱਕ ਗਏ, ਮੇਰੇ ਆਵਾਜ਼ ਵੀ ਧੀਮੀ ਹੋ ਗਈ।
ਹੂੰ ਹੂੰ
ਤੇ ਮੈਂ ਕਿਹਾ, ਮਾਤਾ ਜੀ, ਮੈਂ ਅਸੀਂ ਆਉਂਦੇ ਹਾਂ ਪਰ ਬੋਲਣ ਦੀ ਹਿੰਮਤ ਨਹੀਂ, ਮੈਂ ਤੁਹਾਨੂੰ ਕਿਹੜੇ ਸ਼ਬਦਾਂ ਨਾਲ ਇਹ ਕਹਾਂ ਕਿ ਤੁਸੀਂ ਹੌਸਲਾ ਰੱਖੋ, ਵੀ ਤੁਸੀਂ ਇਹ ਭਾਣਾ ਮੰਨ ਲਓ, ਕਿਉਂਕਿ ਕਈ ਚੀਜ਼ਾਂ ਕਹਿਣ ਨੂੰ ਬਹੁਤ ਛੋਟੀਆਂ ਲੱਗਦੀਆਂ ਪਰ ਮੰਨਣੀਆਂ ਬੜੀਆਂ ਔਖੀਆਂ ਨੇ।
ਹੂੰ ਹੂੰ ਹੂੰ
ਕਿਉਂਕਿ ਹੁਣ ਛੋਟੀ ਬੱਚੇ ਨੇ, ਉਹਨਾਂ ਉਹਨਾਂ ਲਈ ਆਉਣ ਵਾਲੇ ਸਾਲ ਕਿਵੇਂ ਹੋਣਗੇ, ਜਿਹੜੀ ਉਹਨਾਂ ਦੇ ਕਿਸੇ ਮਾਪੇ ਦੀ ਲੜ ਲੱਗੀ, ਉਹਨੇ ਪਹਾੜ ਵੱਢ ਗਈ ਜ਼ਿੰਦਗੀ ਆ, ਉਹ ਕਿਵੇਂ ਜਿਉਣੀ ਆ, ਮਾਂ ਨੇ ਕਿਹਦੇ ਆਸਰੇ ਜਿਉਣਾ। ਤੇ ਜਦੋਂ ਇਹ ਚੀਜ਼ਾਂ ਅਸੀਂ ਸੋਚਦੇ ਹਾਂ, ਕਿਉਂਕਿ ਭੋਗ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਹਰ ਬੰਦਾ ਉਹਦੇ ਕੰਮਾਂ 'ਚ ਬਿਜ਼ੀ ਹੋ ਜਾਂਦਾ, ਜਦੋਂ ਇਕੱਲਤਾ ਆਉਣੀ ਹੈ ਘਰ 'ਚ ਬਹੁਤ ਔਖਾ ਹੋਣਾ।
ਹੂੰ ਆਖਰੀ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਜਦ ਨਾਲ?
ਮੇਰੀ ਉਹਨਾਂ ਮੈਂ ਮਈ 'ਚ ਕੈਨੇਡਾ ਗਿਆ ਤੇ ਮਈ ਦੇ ਵਿੱਚ ਵੀ ਕੋਈ ਕੋਈ ਫੰਕਸ਼ਨ ਰਿਗਾਰਡਿੰਗ ਉਹਨਾਂ ਮੇਰੀ ਗੱਲ ਹੋਈ, ਬਹੁਤ ਸਤਿਕਾਰ ਕਰਦਾ ਸੀ।
ਹੂੰ
ਮੈਂ ਇੱਥੇ ਉਹਨਾਂ ਦਾ ਬੇਟਾ ਜਦੋਂ ਦੋ ਸੌ ਵੀਹ 'ਚ ਹੋਇਆ, ਮੈਂ ਉਦੋਂ ਸ਼ਗਨ ਦੇਣ ਵੀ ਆਇਆ ਤੇ ਮੇਰੇ ਯਾਦ ਵੀ ਕੱਲਾ ਕੱਲਾ ਗਰਮ ਗਰਮ ਪ੍ਰਸ਼ਾਦਾ ਪੰਜ ਵਜੇ ਦਾ ਮੈਂ ਦਸ ਵਜੇ ਉਹਨੇ ਜਾਣ ਦਿੱਤਾ।
ਹੂੰ ਅੱਛਾ, ਹਾਂ
ਤੇ ਬਹੁਤ ਅੱਜ ਬਹੁਤ ਦਿਲ ਰੋ ਰਿਹਾ, ਹਰ ਅੱਖ ਰੋ ਰਹੀ ਹੈ।
ਹਾਂ। ਸੋ ਨਿੱਕੂ ਬਾਈ ਜੀ, ਦੋ ਸ਼ਬਦ ਪਲੀਜ਼ ਬੋਲ ਕੇ ਜਾਇਓ ਰਾਜਵੀਰ ਜਵੰਦਾ ਨਾਮ, ਕਿਉਂਕਿ ਅ, ਹੂੰ ਹੂੰ
ਨਾ ਕਰੋ ਨਾ। ਵਾਹਿਗੁਰੂ ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਹੂੰ
ਬਸ ਆਹੀ ਬੋਲ ਲਫ਼ਜ਼ ਨੇ।
ਬਾਕੀ ਅਲਫਾਜ਼ ਖਤਮ ਹੋ ਜਾਣ ਜਦੋਂ ਅਜਿਹਾ ਕੋਈ ਭਾਣਾ ਵਾਪਰਦਾ।
ਅਲਫਾਜ਼ ਖਤਮ ਨੇ, ਸੱਚੀ ਖਤਮ ਨੇ, ਕਿਉਂਕਿ ਇੰਨੀ ਯੰਗ ਉਮਰ 'ਚ, ਇੰਨੀ ਛੋਟੀ ਉਮਰ 'ਚ ਜਾਣਾ ਤਾਂ ਇਹ ਵੈਸੇ ਹੀ ਸਵੀਕਾਰ ਹੀ ਨਹੀਂ ਹੁੰਦਾ, ਇਹ ਮੰਨਣ ਨੂੰ ਜੀ ਨਹੀਂ ਕਰਦਾ ਇਸ ਚੀਜ਼ਾਂ ਨੂੰ।
ਹੂੰ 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 ਸੋ ਜਦੋਂ ਯਕਦਮ ਇਸ ਤਰ੍ਹਾਂ ਨਾਲ ਖਬਰ ਮਿਲੀ ਹੈਗੀ ਤਾਂ ਕੀ ਕਿਵੇਂ ਯਕੀਨ ਹੋਇਆ ਕਿ ਵਾਕਈ ਯਾਰ ਇੱਕ ਹੱਸਦਾ ਖੇਡਦਾ ਚਿਹਰਾ ਅਚਾਨਕ ਇਸ ਤਰ੍ਹਾਂ ਦੇ ਨਾਲ ਅਲੋਪ ਹੋ ਗਿਆ?
ਮੈਂ ਉੱਥੇ ਦੋ ਤਿੰਨ ਦਿਨ ਹਸਪੀਟਲ ਜਾਂਦਾ ਰਿਹਾ, ਅੱਧੀ ਅੱਧੀ ਰਾਤ ਨੂੰ, ਕਿਉਂਕਿ ਮੋਹਾਲੀ ਹੁੰਦੇ ਸੀ, ਅੱਧੀ ਰਾਤ ਨੂੰ ਜਾਣਾ ਜਦੋਂ ਕਰਾਊਡ ਨਹੀਂ ਹੁੰਦਾ ਸੀ ਉਸ ਸਮੇਂ ਜਾ ਕੇ ਉੱਥੇ ਪਹੁੰਚਣਾ, ਜਾ ਕੇ ਦੇਖਣਾ।
ਹੂੰ ਹੂੰ
ਜਦੋਂ ਡਾਕਟਰ ਕਹਿੰਦੇ ਸੀ ਕਿ ਹੈ ਨਹੀਂ, ਤੇ ਦਿਲ ਇਹ ਕਹਿੰਦਾ ਸੀ ਨਹੀਂ ਯਾਰ, ਇਹਦੇ ਲਈ ਕੁਛ ਨਾ ਕੁਛ ਕੋਸ਼ਿਸ਼ ਜ਼ਰੂਰ ਸਭ ਨੂੰ ਕਰਨੀ ਚਾਹੀਦੀ ਹੈ।
ਹੂੰ
ਮੈਂ ਵੀ ਕੋਸ਼ਿਸ਼ ਕਰਦਾ ਰਿਹਾ, ਮੈਂ ਵੀ ਭੱਜਦਾ ਰਿਹਾ।
ਸੋ ਲੱਖਾਂ ਦੁਆਵਾਂ ਅਰਦਾਸਾਂ ਹੋਈਆਂ, ਪਰ ਧੰਨ ਜਿਗਰਾ ਉਹ ਮਾਂ ਦਾ ਜਿਹੜੇ ਜਿਨ੍ਹਾਂ ਨੇ ਦੇ ਅ, ਸਹਾਰਾ ਇਸ ਤਰ੍ਹਾਂ ਦੇ ਨਾਲ।
ਮੈਂ ਵੀ ਮੈਂ ਵੀ ਸੰਤਾਂ ਮਹਾਂਪੁਰਸ਼ਾਂ ਕੋਲ ਬਹੁਤ ਜਾ ਜਾ ਕੇ ਆਇਆ ਕਿ ਕਿਸੇ ਪਾਸਿਓਂ ਖੈਰ ਪੈ ਜਾਵੇ।
ਹੂੰ
ਪਰਿਵਾਰ ਨਾਲ ਗੱਲ ਕਰਕੇ ਰਾਤ ਨੂੰ ਭੱਜਦੇ ਸੀਗੇ, ਕਦੇ ਦਿੱਲੀ, ਕਦੇ ਕਿਤੇ, ਕਦੇ ਕਿਤੇ, ਕਿ ਕਿਸੇ ਪਾਸਿਓਂ ਖੈਰ ਪੈ ਜਾਵੇ, ਕੁਛ ਨਾ ਕੁਛ ਹੋ ਜਾਵੇ, ਕਿਸੇ ਤਰੀਕੇ ਉੱਠ ਜਾਵੇ।
ਹੂੰ ਹੂੰ ਹੂੰ
ਪਰ ਉਹ ਸ਼ਾਇਦ ਉਹਦੇ ਜਿਹੜੇ ਸਵਾਸ ਹੀ ਇੰਨੇ ਹੀ ਸੀਗੇ ਜੀ।
ਹੂੰ ਇਹ ਨਹੀਂ ਸੀਗੇ ਵਾਕਈ।
ਅਰਦਾਸ ਤਾਂ ਬਹੁਤ ਜਗ੍ਹਾ ਬਹੁਤ ਸਾਰੀ ਦੁਨੀਆ ਨੇ ਕੀਤੀ ਹੈ। ਅਸੀਂ ਜਦੋਂ ਉਹਨਾਂ ਦਿਨਾਂ ਜਦੋਂ ਐਕਸੀਡੈਂਟ ਹੋਇਆ, ਉਹਨਾਂ ਦਿਨਾਂ 'ਚ ਮੈਂ ਫਿਰੋਜ਼ਪੁਰ ਸੀਗਾ, ਸੇਵਾ ਚੱਲਦੀ ਜਿੱਥੇ, ਤੇ ਉੱਥੇ ਬਾਈ ਚਾਂਸ ਅਸੀਂ ਜਿਹੜੇ ਪਿੰਡ ਗਏ, ਉੱਥੇ ਤੇਰਾਂ ਪਿੰਡਾਂ ਤੋਂ ਗ੍ਰੰਥੀ ਸਿੰਘ ਆਏ ਸੀ ਜਿਨ੍ਹਾਂ ਨੂੰ ਉਦੋਂ ਤਨਖਾਹਾਂ ਦੇਣੀਆਂ ਸੀ।
ਹੂੰ ਜੀ ਜੀ ਹੂੰ
ਉਹ ਤੇਰਾਂ ਸਿੰਘ ਸਾਹਿਬਾਨਾਂ ਨੇ ਉੱਥੇ ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਇਕੱਠੇ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ
ਉਹਦਾ ਵਾਪਸ ਆ ਕੇ ਇੱਥੇ ਉਹਨਾਂ ਦੇ ਪਰਿਵਾਰ ਨੂੰ ਜਦੋਂ ਮਿਲਿਆ, ਜਦੋਂ ਚੰਡੀਗੜ੍ਹ ਗਿਆ ਮੈਂ, ਫੋਰਟੀਜ਼ ਦੇ ਅੰਦਰ।
ਹੂੰ
ਉੱਥੇ ਦੋ ਦਿਨ ਰੈਗੂਲਰ ਜਾਣ ਤੋਂ ਬਾਅਦ ਫਿਰ ਮੇਰੇ ਮਨ 'ਚ ਇੱਦਾਂ ਆਇਆ ਕਿ ਕਿਸੇ ਤਰੀਕੇ ਕਿਸੇ ਮਹਾਂਪੁਰਸ਼ ਕੋਲ ਜਾ ਜਾਵੇ, ਕਦੇ ਕਿਤੇ ਜਾ ਜਾਵੇ। ਅਸੀਂ ਵੀ ਕੋਸ਼ਿਸ਼ ਕਰਦੇ ਰਹੇ ਹਾਂ, ਭੱਜੇ ਨੱਠੇ ਰਹੇ ਹਾਂ ਕਿ ਕਿਤੋਂ ਖੈਰ ਪੈ ਜਾਵੇ, ਪਰ ਉਹਦੇ ਸਵਾਸ ਹੀ ਸੱਚੀ ਇੰਨੇ ਸੀ, ਮੈਨੂੰ ਲੱਗਦਾ ਕੋਈ ਚੰਦਰੀ ਨਜ਼ਰ ਉਹਨੂੰ ਲੈ ਬੈਠੀ।
ਹੂੰ ਹੂੰ ਸੋ ਅਨਿੱਖੜਵੀਂ ਯਾਦ ਰਾਜਵੀਰ ਦੀ ਸਾਂਝੀ ਕਰਨਾ ਚਾਹੁੰਦੇ ਹੋਵੇ?
ਮੈਂ ਦੱਸਿਆ, ਉਹ ਹਮੇਸ਼ਾ ਜਦੋਂ ਮਿਲਦਾ ਸੀ ਕਿ ਬਾਈ ਤੁਹਾਡੇ ਵਰਗੀ ਪੱਗ ਬੰਨ੍ਹਦਾ ਸੀ ਯੂਨੀਵਰਸਿਟੀ ਮੈਂ।
ਹੂੰ
ਮੈਨੂੰ ਤਾਂ ਬਹੁਤ ਵਾਰ ਯਾਦ ਆਉਂਦਾ ਸੀ ਕਿ ਜਿੰਨੇ ਬੱਚੇ ਜਿਹੜੇ ਅੱਜ ਪੱਗਾਂ ਬੰਨ੍ਹਦੇ ਨੇ, ਹਰ ਹਰ ਮੁੰਡੇ ਨੇ ਕਦੇ ਨਾ ਕਦੇ ਮੇਰੇ ਵਰਗੀ ਪੱਗ ਬੰਨ੍ਹੀ ਆ।
ਹੂੰ
ਰਾਜਵੀਰ ਵੀ ਉਹਨਾਂ ਚੋਂ ਇੱਕ ਸੀਗਾ, ਜਦੋਂ ਯੂਨੀਵਰਸਿਟੀ ਪੜ੍ਹਦਾ ਸੀ ਉਹ ਮੇਰੇ ਵਰਗੀ ਡਿੱਟੋ ਪੱਗ ਬੰਨ੍ਹਦਾ ਸੀ। ਉਹਨੇ ਆਪਦੇ ਮੂੰਹ ਚੋਂ ਜਦੋਂ ਬੋਲੇ ਬੋਲੇ, ਮੈਨੂੰ ਉਦੋਂ ਪਤਾ ਲੱਗਿਆ ਕਿ ਰਾਜਵੀਰ ਵੀ ਮੇਰੇ ਵਾਂਗੂ ਪੱਗ ਬੰਨ੍ਹਦਾ ਸੀ।
ਹੂੰ ਹੂੰ
ਤੇ ਖੁਸ਼ੀ ਹੁੰਦੀ ਹੈ ਜਦੋਂ ਕੋਈ ਇੱਦਾਂ ਫੋਲੋ ਕਰਦਾ, ਪਰ ਜਦੋਂ ਇੱਦਾਂ ਕੋਈ ਜਾਂਦਾ ਹੈ ਇਸ ਉਮਰ 'ਚ, ਫਿਰ ਉਦੋਂ ਵੱਡਾ ਦੁੱਖ ਵੀ ਕੋਈ ਨਹੀਂ ਹੁੰਦਾ।
ਹੂੰ ਬਾਕੀ ਇਸੇ ਗੱਲ ਹੈ ਕਿ ਇਸ ਤੋਂ ਵੱਡਾ ਕੋਈ ਦੁੱਖ ਨਹੀਂ ਹੈ ਜਦੋਂ ਅਚਾਨਕ ਜੋਬਨ ਉੱਤੇ ਆਪਣੇ ਪਿਆਰੇ ਦੀ ਇਸ ਤਰ੍ਹਾਂ ਦੇ ਨਾਲ ਬੇਵਕਤੀ ਜਿਹੜੀ ਕੀ ਹੈ, ਕਹਿ ਸਕਦੇ ਹਾਂ ਕਿ ਜ਼ਿੰਦਗੀ ਖਤਮ ਹੋ ਜਾਣੀ, ਸਵਾਸਾਂ ਦੀ ਡੋਰ ਟੁੱਟ ਜਾਣੀ, ਤਾਂ ਇਸ ਤੋਂ ਵੱਡਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਹੋਰ ਸਦਮਾ ਹੋ ਹੀ ਨਹੀਂ ਸਕਦਾ। ਸੋ ਸੋਹੀ ਸਾਹਿਬ, ਜਿਸ ਤਰ੍ਹਾਂ ਦੇ ਨਾਲ ਅਚਾਨਕ ਬੇਵਕਤੀ ਮੌਤ ਹੋ ਜਾਣੀ, ਚੜ੍ਹਦੀ ਉਮਰੇ ਚਲਾ ਜਾਣਾ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਮਾਪਿਆਂ ਨੂੰ ਹੀ ਸਗੋਂ ਪੰਜਾਬ ਨੂੰ ਵੀ।
ਉਹ ਤਾਂ ਆਪਾਂ ਹੁਣ ਦੇਖਿਆ ਹੀ ਹੈ, ਮਾਪੇ ਦੇਖੋ, ਉਹਨਾਂ ਦੀ ਭੈਣ, ਉਹਨਾਂ ਦੀ ਮਾਤਾ, ਉਹਨਾਂ ਦੀ ਉਹਨਾਂ ਦੀ ਬੱਚੀ, ਉਹ ਕਿੱਡਾ ਕਰੜਾ ਜਿਗਰਾ ਕਰੀ ਫਿਰਦੀਆਂ ਨੇ, ਬਲਿਹਾਰੇ ਜਾਈਏ ਉਹਨਾਂ ਦੇ ਹੈਂ।
ਹੂੰ ਹੂੰ ਜੀ ਜੀ।
ਉਹ ਬੱਚੀ ਨੇ ਕਮਾਲ ਕਰਤੀ। ਉਸ ਦਿਨ ਮੈਂ ਕੋਲੇ ਖੜਾ ਦੇਖ ਰਿਹਾ ਸੀ, ਉਹ ਵਾਰ-ਵਾਰ ਪਾਪਾ ਕਦੋਂ ਉੱਠਣਗੇ, ਪਾਪਾ ਕਦੋਂ ਜਾਣਗੇ। ਉਹ ਹੌਕੇ ਸੀ, ਹੰਝੂ ਤਾਂ ਉਹਦੇ ਮੁੱਕ ਗਏ ਸੀ ਵਿਚਾਰੇ ਰੋ ਰੋ ਕੇ, ਹੌਕ ਹੌਕੇ ਹੌਕੇ।
ਸੋ ਅੱਜ ਵੀ ਕਾਲਜਾ ਕੱਢ ਕੇ ਲੈ ਕੇ ਧੀ ਦੇ ਬੋਲ।
ਬਹੁਤਿਆਂ ਦੇ ਹੁਣ ਹੰਝੂ ਮੁੱਕ ਗਏ, ਹੌਕੇ ਰਹਿ ਗਏ ਅੰਦਰ।
ਹੂੰ
ਇਹ ਹੌਕੇ ਬਹੁਤ ਲੰਬੇ ਸਮੇਂ ਤੱਕ ਰਹਿੰਦੇ ਹੁੰਦੇ ਨੇ।
ਹੂੰ
ਇਹ ਤੁਹਾਡਾ ਅੰਦਰ ਦਾ ਦੁੱਖ ਜ਼ਰੂਰੀ ਨਹੀਂ ਕਿ ਉੱਚੀ ਉੱਚੀ ਲੇਰਾ ਮਾਰ ਮਾਰ ਰੋ।
ਹੂੰ
ਤੁਹਾਡੀ ਸ਼ਕਲ, ਤੁਹਾਡਾ ਚਿਹਰਾ ਪੜ੍ਹ ਕੇ ਦੱਸਿਆ ਜਾ ਸਕਦਾ ਕਿ ਇਹਨੂੰ ਰਾਜਵੀਰ ਦੇ ਜਾਣ ਦਾ ਕਿੰਨਾ ਅਫਸੋਸ ਹੋਇਆ। ਅਫਸੋਸ ਇਕੱਲੇ ਅਫਸੋਸ ਨਾਲ ਕੁਝ ਨਹੀਂ ਹੁੰਦਾ।
ਹੂੰ
ਇਹ ਹੈ ਕਿ ਹੁਣ ਜਿਵੇਂ ਸਾਡੇ ਜਿਹੜਾ ਭਾਈਚਾਰਾ ਜਿਹੜਾ ਗਾਇਕਾਂ ਦਾ, ਉਹਨਾਂ ਨੇ ਜੋ ਜ਼ਿੰਮੇਵਾਰੀ ਉਠਾਈ ਹੈ, ਸੈਲੂਟ ਆ ਉਹਨਾਂ ਨੂੰ। ਸਾਨੂੰ ਤਾਂ ਗਾਉਣਾ ਆਉਂਦਾ ਨਹੀਂ, ਸਿਰਫ ਐਕਟਿੰਗ ਜਾਣਦੇ ਹਾਂ, ਪਰ ਉਹਨਾਂ ਨੇ ਕਮਾਲ ਕਰਤੀ ਕਿ ਉਹਦੇ ਜਿਹੜੇ ਰਹਿੰਦੇ ਜੇ ਰਹਿ ਗਏ ਸੀ ਜਿਹੜੇ ਅਖਾੜੇ ਲਾਉਣੇ, ਉਹ ਅਸੀਂ ਲਾਵਾਂਗੇ।
ਹੂੰ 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 ਸੋ ਬਾਕੀ ਇੱਕ ਕਲ ਕਲਾਕਾਰੀ ਦਾ ਇਹ ਖੱਟਿਆ ਹੋਇਆ ਪਿਆਰ।
ਕਿੱਡੀ ਵੱਡੀ ਗੱਲ ਹੈ, ਬਹੁਤ ਬਹੁਤ ਸੋਹਣੀ ਹੈ। ਸਾਡਾ ਸਾਡੀ ਪਫਟਾ ਜਿਹੜੀ ਸਾਡੀ ਐਸੋਸੀਏਸ਼ਨ ਹੈ, ਉਹ ਹਰ ਥਾਂ ਨਾਲ ਖੜ੍ਹੀ ਹੈ। ਹੜ੍ਹ ਆਏ ਉੱਧਰ ਵੀ ਖੜ੍ਹੀ ਹੈ।
ਹੂੰ
ਉਸ ਤੋਂ ਪਹਿਲਾਂ ਕਰੋਨਾ ਵੇਲੇ ਉਦੋਂ ਵੀ ਘਰ ਘਰ ਜਾ ਕੇ ਰਾਸ਼ਨ ਵੰਡਿਆ ਸੀ। ਬਹੁਤ ਬਹੁਤ ਕਲਾ ਮੈਂ ਹੁਣ ਲੱਗਦਾ ਕਿ ਕਲਾਕਾਰਾਂ ਨੂੰ ਅੱਗੇ ਜਿਵੇਂ ਸੋਸ਼ਲ ਮੀਡੀਆ 'ਤੇ ਨਿੰਦਿਆ ਜਾਂਦਾ ਸੀ, ਹੁਣ ਪ੍ਰਸ਼ੰਸਾ ਹੋਣੀ ਚਾਹੀਦੀ ਹੈ।
ਹੂੰ
ਜਿਹੜੇ ਨਿੰਦਣਗੇ ਫਿਰ ਉਹ
ਹੂੰ
ਬੰਦੇ ਬੰਦੇ ਨਹੀਂ ਹੈਗੇ ਉਹ ਜਿਹੜੇ ਨਿੰਦਣ।
ਜੀ ਬਾਕੀ ਜਿਸ ਤਰ੍ਹਾਂ ਦੇ ਨਾਲ ਕਲਾਕਾਰਾਂ ਦੇ ਵੱਲੋਂ ਬੀੜਾ ਚੁੱਕਿਆ ਗਿਆ ਹੈਗਾ, ਰਾਜਵੀਰ ਜਵੰਦਾ ਦੇ ਜਿਹੜੇ ਕਿ ਸ਼ੋਅ ਬੁੱਕ ਕੀਤੇ ਹੋਏ ਨੇ, ਉਹ ਸ਼ੋਅ ਜਿਹੜੇ ਕਿ ਰਿਫਿਊਜ਼ ਨਹੀਂ ਕੀਤੇ ਜਾਣਗੇ, ਉਹਨਾਂ ਨੂੰ ਅ, ਕੀਤਾ ਜਾਵੇਗਾ ਵੱਖ-ਵੱਖ ਕਲਾਕਾਰ ਸਾਥੀਆਂ ਵੱਲੋਂ, ਜਿਸ ਦੀ ਹਰ ਕੋਈ ਅੱਜ ਅ, ਪ੍ਰਸ਼ੰਸਾ ਕਰਦਾ ਹੋਇਆ ਵੀ ਅ, ਨਜ਼ਰ ਆ ਰਿਹਾ ਹੈਗਾ ਆ। ਸੋ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਰਾਈਟਰ ਮੱਟ ਸ਼ੇਰੋਵਾਲ ਵੀ ਪਹੁੰਚੇ ਨੇ। ਬਾਈ ਜੀ, ਬਹੁਤ ਵੱਡਾ ਧੱਕਾ ਪੰਜਾਬ ਦੇ ਲਈ ਤੇ ਦੋ ਅਲਫਾਜ਼ ਰਾਜਵੀਰ ਦੇ ਲਈ।
ਬਾਈ ਜੀ ਦੇਖੋ, ਉਸ ਪ੍ਰਮਾਤਮਾ ਦੇ ਨਾਲ ਨਾ ਤਾਂ ਨਿੰਦਿਆ ਜਾ ਸਕਦਾ, ਨਾ ਉਹਦੇ ਨਾਲ ਲੜਿਆ ਨਾ ਜਿੱਤਿਆ ਜਾ ਸਕਦਾ। ਹਰਖ ਜ਼ਰੂਰ ਚੜ੍ਹਦਾ, ਅੱਜ ਸਾਨੂੰ ਲੱਗੀ ਜਾਂਦਾ ਯਾਰ ਵੀ ਐਵੇਂ ਕਹੀ ਜਾਂਦੇ ਕਿ ਉਹਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ। ਵੀ ਕੋਈ ਬੇਕਸੂਰਾ ਕਿਸੇ ਦੋ ਸਾਂਝ ਲੜਦੇ ਲੜਦੇ ਕਿ ਸਾਡੇ ਬੇਕਸੂਰੇ ਨੌਜਵਾਨ ਨੂੰ, ਉੱਚੇ ਲੰਮੇ ਨੂੰ, ਕਿ ਸੋਹਣਾ ਤੇ ਕਿ ਬਾਹਲਾ ਹੀ ਸੀ ਸੋਹਣਾ ਤੇ ਸੁਨੱਖਾ ਰਾਜਵੀਰ, ਜਿਵੇਂ ਤਾਂਸ ਵਿੱਚ ਹੁਕਮ ਦਾ ਜੱਕਾ ਰਾਜਵੀਰ, ਜਿਵੇਂ ਸਾਰੇ ਪੱਤਿਆਂ 'ਚ ਇੱਕ ਤਾਂਸ ਦਾ ਹੁਕਮ ਦਾ ਜਿਹੜਾ ਜੱਕਾ ਸਭ ਤੋਂ ਭਾਰੂ ਪੈਂਦਾ, ਐਦਾਂ ਦਾ ਇੱਕ ਵੱਖਰਾ ਅੰਦਾਜ਼, ਵੱਖਰਾ ਸਲੀਕਾ ਸੀਗਾ ਰਾਜਵੀਰ ਦਾ ਕਿ ਬਾਹਲਾ ਹੀ ਸੀ ਸੋਹਣਾ ਤੇ ਸੁਨੱਖਾ ਰਾਜਵੀਰ, ਜਿਵੇਂ ਤਾਂਸ ਵਿੱਚ ਹੁਕਮ ਦਾ ਜੱਕਾ ਰਾਜਵੀਰ ਸੀ।
ਜੀ। ਹੂੰ
ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ, ਮਹਿਕਾ ਵੰਡਦਾ ਸੀ ਖਿੜੇ ਹੋਏ ਗੁਲਾਬ ਵਰਗਾ, ਸਾਡਾ ਜਮਾਂ ਹੀ ਜਮੰਦਾ ਸੀ ਪੰਜਾਬ ਵਰਗਾ।
ਹੂੰ ਜੀ ਜੀ
ਸਾਡਾ ਪੰਜਾਬ ਖੋਇਆ ਗਿਆ ਸਾਡੇ ਤੋਂ, ਐਂ ਲੱਗਦਾ ਕਿ ਜਿਹਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਮਾਵਾਂ ਭੈਣਾਂ ਧੀਆਂ ਤੇ ਪਰਿਵਾਰਾਂ ਵਾਲੇ ਬੋਲ, ਜਿਹਨੂੰ ਹਰ ਵੇਲੇ ਫਿਕਰ ਕਿਸਾਨੀ ਦਾ ਸੀ ਰਹਿੰਦਾ ਤੇ ਨਸ਼ਿਆਂ 'ਚ ਧੁੱਸ ਗਈ ਜਵਾਨੀ ਦਾ ਸੀ ਰਹਿੰਦਾ।
ਹੂੰ ਹੂੰ
ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਹੀ ਜਵੰਦਾ ਸੀ ਪੰਜਾਬ ਵਰਗਾ। ਮੱਟ ਸ਼ੇਰੋਂ ਕੈਸੀ ਅਣਹੋਣੀ ਹੋਈ, ਐਸੀ ਅੱਖ ਨਹੀਂ ਕੋਈ ਜਿਹੜੀ ਉਹਦੇ ਲਈ ਨਾ ਰੋਈ। ਜਿਹੜਾ ਪੈ ਗਿਆ ਇਹ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ, ਇਹਨਾਂ ਡੰਗਰਾਂ ਨੇ ਖੋਲਿਆ ਸਾਡਾ ਯਾਰ ਬੇਕਸੂਰਾ। ਸਾਡੇ ਚੇਤਿਆਂ 'ਚ ਰਹਿ ਗਿਆ ਖੁਆਬ ਵਰਗਾ, ਸਾਡਾ ਜਮਾਂ ਹੀ ਜਵੰਦਾ ਸੀ ਪੰਜਾਬ ਵਰਗਾ, ਸਾਡਾ ਜਮਾਂ ਹੀ ਜਵੰਦਾ ਸੀ ਪੰਜਾਬ ਵਰਗਾ।
ਬਾਕੀ ਕੋਈ ਅੱਖ ਨਹੀਂ ਸੀ ਜਿਹੜੀ ਅੱਜ ਨਮ ਨਹੀਂ ਹੈਗੀ ਰਾਜਵੀਰ ਦੇ ਜਾਣ ਤੋਂ ਬਾਅਦ।
ਬਿਲਕੁਲ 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 ਬਿਲਕੁਲ।
ਸੋ ਬਾਈ ਜੀ, ਬਹੁਤ ਮਿਲਣ ਮਿਲਨਸਾਰ ਸੁਭਾਅ ਸੀਗਾ ਰਾਜਵੀਰ ਜੀ ਦਾ। ਸੋ ਤੁਹਾਡੇ ਨਾਲ ਵੀ ਕਦੇ ਮੁਲਾਕਾਤ ਹੋਈ ਹੈ?
ਹਾਂਜੀ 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 ਉਹ ਇੱਕ ਗਾਣਾ ਪਲਾਨ ਕੀਤਾ ਸੀ ਸਾਡਾ, ਪਰ ਵਿੱਚ ਹੀ ਰਹਿ ਗਿਆ ਜੀ ਗਾਣਾ ਉਹ।
ਹੂੰ ਹੂੰ
ਤੁਹਾਨੂੰ ਪਤਾ ਵੀ ਜਿਹਨੇ ਜੋ ਆਇਆ ਉਹਨੇ ਜਾਣਾ ਹੈ, ਪਰ ਉਹ ਗਿਆ ਕਿਸ ਕਾਰਨ ਹੈ ਉਹ ਨਹੀਂ ਸੀ ਪਤਾ ਕਰਦੇ।
ਹੂੰ ਹੂੰ ਹੂੰ
ਨਾ ਤਾਂ ਕਿਸੇ ਮਸਜਿਦ ਦੇ ਵਿੱਚ ਦੱਸਿਆ ਜਾਂਦਾ ਇਹਦੇ ਬਾਰੇ, ਨਾ ਕਿਸੇ ਗੁਰਦੁਆਰੇ ਤੇ ਅਰਦਾਸ ਜ਼ਰੂਰ ਕਰ ਲੈਂਦੇ ਆਪਾਂ, ਭੋਗ ਪਾ ਦਿੰਦੇ ਹਾਂ।
ਹੂੰ ਹੂੰ
ਕਦੇ ਕਿਸੇ ਨੇ ਉਹ ਕਾਰਨ ਨਹੀਂ ਪੁੱਛਿਆ ਵੀ ਇਹ ਗਿਆ ਕਾਰਨ ਕਾਹਤੋਂ ਹੈ।
ਹੂੰ ਸੋ ਦੇਖ
ਉਹ ਕਾਰਨ ਸਾਨੂੰ ਪੁੱਛਣਾ ਪੈਣਾ। ਜਦੋਂ ਉਹ ਕਾਰਨ ਪੁੱਛਣ ਲੱਗੇ ਫੇਰ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਬੰਦੇ ਅਸੀਂ ਬਚਾ ਸਕਦੇ ਹਾਂ।
ਸੋ ਦੇਖੋ, ਕਾਊ ਸੈਸ ਦੇ ਨਾਮ ਤੇ ਕਿੰਨਾ ਜਿਹੜਾ ਕਿ ਫੰਡ ਇਕੱਠਾ ਕੀਤਾ ਹੈ, ਪਰ ਜਾਂਦਾ ਕਿੱਥੇ ਹੈ, ਕੋਈ ਪੁੱਛਦਾ ਹੀ ਨਹੀਂ ਹੈ।
ਬਿਲਕੁਲ ਟੈਕਸ ਲੈਂਦੇ ਨੇ ਜੀ। ਮੈਂ ਉਹੀ ਕਹਿੰਦਾ ਜੀ, ਦੇਖੋ ਸਿੰਪਲ ਜੀ ਗੱਲ ਹੈ, ਜਦੋਂ ਬਠਿੰਡਾ ਮੋਗਾ ਰੋਡ ਨਹੀਂ ਬਣੀ ਸੀ ਵੱਡੀ ਰੋਡ, ਤਿੰਨ ਬੰਦੇ ਰੋਜ਼ ਮਰਦੇ ਸੀ। ਮੇਰੀ ਯੂਨਿਟ ਸੀਗੀ ਬੀਬੀ ਵਾਲੇ ਬਠਿੰਡੇ, ਮੈਂ ਆਰਮੀ ਦੇ ਵਿੱਚੋਂ ਰਿਟਾਇਰ ਹਾਂ।
ਹੂੰ
ਉੱਥੇ ਤਿੰਨ ਮੌਤਾਂ ਰੋਜ਼ ਹੁੰਦੀਆਂ ਸੀ। ਵੱਡੀ ਰੋਡ ਬਣਾਈ ਗਈ, ਉਹ ਰੇਸ਼ੋ ਘੱਟ ਗਈ।
ਹੂੰ ਜੀ।
ਯੂਰਪ ਗਿਆ ਮੈਂ, ਉੱਥੇ ਨਹੀਂ ਐਕਸੀਡੈਂਟ ਹੁੰਦੇ। ਸਾਡੇ ਚੌਦਾਂ ਸੌ ਐਕਸੀਡੈਂਟ ਪਰ ਈਅਰ ਹੁੰਦਾ ਜਿਹੜਾ ਨਾਮਜ਼ਦ ਹੈ ਜੀ।
ਹੂੰ ਜੀ।
ਜਿਹੜੇ ਜਿਹੜੇ ਰਿਕਾਰਡ ਚ ਆਉਂਦੇ ਆ। ਜਿਹੜੇ ਨਹੀਂ ਰਿਕਾਰਡ ਚ ਆਉਂਦੇ, ਲੀਲੇ ਲਾਭੇ ਆਤਮੇ ਵਿਕਰ ਭੋਲੇ, ਜਿਹੜੇ ਰੋਜ਼ ਮਰਦੇ ਆ, ਗਈ ਰਾਤ ਵੀ ਮਰੇ ਨੇ ਤੇ ਆਉਣ ਵਾਲੀ ਰਾਤ ਵੀ ਮਰਨਗੇ, ਜਿਹੜੇ ਬਿਲਕੁਲ ਬੇਕਸੂਰੇ ਨੇ।
ਹੂੰ
ਇਹ ਤਾਂ ਸਾਡਾ ਨਾਮੀ ਸੀਗਾ ਤਾਂ ਕਰਕੇ ਸਾਡੇ ਸਾਹਮਣੇ ਆ ਗਿਆ।
ਜੀ।
ਪਤਾ ਨਹੀਂ ਕਿੰਨੇ ਅਣਪਛਾਤੇ ਲੋਕ ਰੋਜ਼ ਮਰਦੇ ਆ ਤੇ ਇਹ ਇਹਦੇ ਲਈ ਸਾਨੂੰ ਬੋਲਣਾ ਪੈਣਾ ਕਿ ਆਜੋ ਰਲ ਕੇ ਲਾਈਏ ਨਾਰਾ, ਨਾ ਦਿਸੇ ਸੜਕ ਤੇ ਪਸ਼ੂ ਅਵਾਰਾ।
ਹੂੰ ਜੀ, ਬਾਕੀ ਸਹੀ ਹੈ ਕਿ ਬਹੁਤ ਵਧੀਆ ਗੱਲ ਹੈ ਕਿ ਆਓ ਮਿਲ ਕੇ ਲਾਈਏ ਨਾਰਾ, ਨਾ ਦਿਖੇ ਸੜਕ ਤੇ ਪਸ਼ੂ ਅਵਾਰਾ, ਕਿਉਂਕਿ ਅਵਾਰਾ ਪਸ਼ੂ ਜੋ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਬਣੇ। ਦੋ ਸਾਲ ਲੜਦੇ ਹੋਏ ਰਾਜਵੀਰ ਜਵੰਦਾ ਦੀ ਬਾਈਕ ਨਾਲ ਆ ਕੇ ਟਕਰਾਉਂਦੇ ਨੇ, ਜਿਸ ਦੇ ਵਿੱਚ ਰਾਜਵੀਰ ਜਵੰਦਾ ਗੰਭੀਰ ਜ਼ਖਮੀ ਹੁੰਦਾ ਹੈ, ਬ੍ਰੇਨ ਇੰਜਰੀ ਹੁੰਦੀ ਹੈ, ਸਪਾਈਨਲ ਕੋਰਡ ਵੀ ਡੈਮੇਜ ਹੋ ਜਾਣ, ਜਿਸ ਕਰਕੇ ਅ, ਉਹ ਆਪਣੇ ਸਵਾਸਾਂ ਦੀ ਪੂੰਜੀ ਜਿਹੜਾ ਕਿ ਭੋਗ ਕੇ ਇਸ ਦੁਨੀਆ ਤੋਂ ਰੁਖਸਤ ਹੋਇਆ। ਤੇ ਅੱਜ ਉਸੇ ਨਿਮਿਤ ਅੰਤਿਮ ਅਰਦਾਸ ਜਿਹੜੀ ਕਿ ਕੀਤੀ ਗਈ ਹੈਗੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਰਾਜਵੀਰ ਨੂੰ ਚਾਹਣ ਵਾਲੇ ਸਨ, ਅੱਜ ਰਾਜਵੀਰ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਸੋ ਅਕਾਲ ਪੁਰਖ ਦੇ ਅੱਗੇ ਇਹੀ ਅਰਦਾਸ ਹੈ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਇਸ ਪਰਿਵਾਰ ਨੂੰ ਆਪਣਾ ਅ, ਭਾਣਾ ਮੰਨਣ ਦਾ ਬਲ ਦੇਵੇ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਪ੍ਰਵਿੰਦਰ ਜਗਰਾਉਂ।